ਲੁਧਿਆਣਾ ਦੇ ਪਿੰਡ ਸਾਹਿਬਾਨ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਅੱਜ ਤੜਕਸਾਰ ਸਵੇਰੇ ਪੁਲਿਸ ਨੇ ਐਨਕਾਊਂਟਰ ਕੀਤਾ ਹੋਇਆ। ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰਦੇ ਨੇ, ਇਸ ਵਕਤ ਇਸ ਇਲਾਕੇ ਨੂੰ ਅ, ਸੀਲ ਕੀਤਾ ਹੋਇਆ ਵਾ। ਸਾਹਮਣੇ ਇੱਕ ਐਕਟਿਵਾ ਜਿਹੜੀ ਆ ਤੁਹਾਨੂੰ ਨਜ਼ਰ ਆਵੇਗੀ। ਅ, ਫਿਲਹਾਲ ਫੋਰੈਂਸਿਕ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਆ, ਅ, ਜੋ ਨਿਸ਼ਾਨਦੇਹੀ ਉਹ ਕੀਤੀ ਜਾ ਰਹੀ ਆ। ਗੋਲੀਆਂ ਚੱਲੀਆਂ ਨੇ ਆਪਸੀ। ਅ, ਪੁਲਿਸ ਜਦੋਂ ਪਿੱਛਾ ਕਰ ਰਹੀ ਸੀ, ਗੈਂਗਸਟਰ ਦਾ ਇੱਕ ਪਿੱਛਾ ਕਰ ਰਹੀ ਸੀਗੀ, ਉਸ ਦੌਰਾਨ ਕ੍ਰੋਸ ਫਾਇਰਿੰਗ ਹੋਈ ਹੈਗੀ ਆ। ਤਾਂ ਸਾਹਮਣੇ ਇੱਕ ਤੁਸੀਂ ਜਿਪਸੀ ਦੇਖ ਸਕਦੇ ਹੋ। ਅ, ਦੱਸਿਆ ਜਾ ਰਿਹਾ ਕਿ ਉਸ ਜਿਪਸੀ ਦੇ ਉੱਤੇ ਵੀ ਫਾਇਰਿੰਗ ਹੋਈ ਹੈਗੀ। ਸਾਹਮਣੇ ਦੀਵਾਰ ਤੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ, ਅ, ਜਿੱਥੇ ਅ, ਗੋਲ ਨਿਸ਼ਾਨ ਲੱਗੇ ਹੋਏ ਨੇ, ਉੱਥੇ ਵੀ ਜਿਹੜੇ ਆ ਫਾਇਰਿੰਗ ਦੇ ਨਿਸ਼ਾਨ ਹੈਗੇ ਨੇ। ਅ, ਫਿਲਹਾਲ ਪੁਲਿਸ ਨੇ ਅ, ਉਸ ਗੈਂਗਸਟਰ ਨੂੰ ਜਿਹੜਾ ਵਾ ਅ, ਅ, ਹਿਰਾਸਤ ਦੇ ਵਿੱਚ ਲੈ ਲਿੱਤਾ ਵਾ, ਉਸ ਦਾ ਇਲਾਜ ਕਰਾਇਆ ਜਾ ਰਿਹਾ। ਉਸ ਤੇ ਦੱਸਿਆ ਜਾ ਰਿਹਾ ਕਿ ਇੱਕ ਲੱਤ ਦੇ ਉੱਤੇ ਅ, ਗੋਲੀ ਲੱਗੀ ਹੈਗੀ ਆ। ਤਾਂ ਇੱਧਰ ਅ, ਪੁਲਿਸ ਦੇ ਜੋ ਸੀਨੀਅਰ ਅਧਿਕਾਰੀ ਨੇ, ਉਹ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਅ, ਕਰਾਂਗੇ। ਦੱਸ ਦਈਏ ਕਿ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਅ, ਪੁਨੀਤ ਬੈਂਸ, ਜਿਹੜਾ ਕਿ ਗੈਂਗਸਟਰ, ਉਸ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਸੀ, ਜਿਸ ਮਾਮਲੇ ਦੇ ਵਿੱਚ ਪੁਲਿਸ ਅ, ਉਹਨਾਂ ਲੋਕਾਂ ਨੂੰ ਅ, ਪਕੜਨ ਦੇ ਲਈ ਲਗਾਤਾਰ ਯਤਨ ਕਰ ਰਹੀ ਸੀ। ਤਾਂ ਅੱਜ ਅ, ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਅ, ਇੱਕ ਗੈਂਗਸਟਰ ਜਿਹੜਾ ਵਾ ਉਹ ਇਸ ਪਿੰਡ ਦੇ ਵਿੱਚ ਅ, ਨਿਕਲ ਰਿਹਾ ਵਾ। ਤਾਂ ਪੁਲਿਸ ਨੇ ਉਸ ਅ, ਗੈਂਗਸਟਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਦੌਰਾਨ ਉਸ ਵੱਲੋਂ ਅ, ਫਾਇਰਿੰਗ ਕੀਤੀ ਗਈ ਹੈ। ਤਾਂ ਇਸੇ ਪਿੰਡ ਦੇ ਉੱਤੇ- ਵਿੱਚ ਜਿਹੜੀ ਆ ਫਾਇਰਿੰਗ ਹੋਈ ਆ। ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਅ, ਸਾਂਝੀ ਕਰ ਰਹੇ ਹਾਂ। ਫੋਰੈਂਸਿਕ ਟੀਮ ਜੋ ਆ ਉਹ ਇਸ ਵਕਤ ਮੌਕੇ ਤੇ ਮੌਜ- ਮੌਜੂਦ ਹੈਗੀ ਆ। ਤਾਂ ਸੀਨੀਅਰ ਅਧਿਕਾਰੀ ਪੁਲਿਸ ਦੇ ਉਹ ਵੀ ਮੌਕੇ ਤੇ ਮੌਜੂਦ ਨੇ। ਅ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਿਹੜੇ ਨੇ, ਉਹ ਵੀ ਮੌਕੇ ਤੇ ਪਹੁੰਚੇ ਸੀ, ਜਿਨ੍ਹਾਂ ਵੱਲੋਂ ਅ, ਜਾਣਕਾਰੀ ਜਿਹੜੀ ਆ ਸਵੇਰੇ ਅ, ਸਾਂਝੀ ਵੀ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਦੋ ਨੰਬਰ ਡਿਵੀਜ਼ਨ ਦੇ ਵਿੱਚ ਅ, ਜਿਹੜਾ ਪੁਨੀਤ ਬੈਂਸ ਆ, ਜੋ ਗੈਂਗਸਟਰ ਆ, ਉਸ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਸੀਗੀ। ਉਸ ਦੌਰਾਨ ਅ, ਅ, ਜਿਹੜੇ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀਗਾ। ਤਾਂ ਇਹ ਵੀਹ ਅਪ੍ਰੈਲ ਦਾ ਜਿਹੜਾ ਮਾਮਲਾ ਵਾ, ਅ, ਉਸ ਦੌਰਾਨ ਪੁਲਿਸ ਅ, ਉਹਨਾਂ ਲੋਕਾਂ ਨੂੰ, ਅ, ਜਿਹੜੇ ਗੈਂਗਸਟਰ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਉਹਨਾਂ ਨੂੰ ਪਕੜਨ ਦੇ ਲਈ ਲਗਾਤਾਰ ਅ, ਛਾਪੇਮਾਰੀ ਕਰ ਰਹੀ ਸੀ। ਇਸ ਦੌਰਾਨ ਅੱਜ ਸਵੇਰੇ ਜੋ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਇੱਥੇ ਇੱਕ ਵਿਅਕਤੀ ਅ, ਜਿਹੜਾ ਵਾ ਅ, ਇੱਕ ਐਕਟਿਵਾ ਤੇ ਜਾ ਰਿਹਾ ਸੀ, ਜਿਸ ਦੇ ਉੱਤੇ ਨੰਬਰ ਪਲੇਟ ਵੀ ਨਹੀਂ ਸੀ। ਉਸ ਨੂੰ ਰੋਕਣ ਦੀ ਪੁਲਿਸ ਵੱਲੋਂ ਅ, ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਤੁਰੰਤ ਜਿਹੜਾ ਵਾ ਪੁਲਿਸ ਦੇ ਉੱਤੇ ਫਾਇਰ ਕੀਤਾ। ਪੁਲਿਸ ਵੱਲੋਂ ਵੀ ਜਵਾਬੀ ਵਾਲੀ ਜਿਹੜੀ ਆ ਫਾਇਰਿੰਗ ਕੀਤੀ ਗਈ। ਅ, ਉਸ ਦੌਰਾਨ ਅ, ਜੋ ਉਸ ਅ, ਅ, ਜੋ ਗੈਂਗਸਟਰ ਆ, ਉਸ ਦੀ ਲੱਤ ਤੇ ਜੋ ਦੱਸਿਆ ਜਾ ਰਿਹਾ ਕਿ ਗੋਲੀ ਲੱਗੀ ਹੈ, ਜਿਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਅ, ਫਿਲਹਾਲ ਅ, ਦਾਖਲ ਕਰਾਇਆ ਗਿਆ ਵਾ। ਮੌਕੇ ਤੇ ਅ, ਪੁਲਿਸ ਦੇ ਸੀਨੀਅਰ ਜੋ ਅਧਿਕਾਰੀ ਨੇ, ਉਹ ਮੌਕੇ ਤੇ ਮੌਜੂਦ ਨੇ। ਫੋਰੈਂਸਿਕ ਟੀਮਾਂ ਜਿਹੜੀਆਂ ਵਾ ਉਹ ਮੌਕੇ ਤੇ ਮੌਜੂਦ ਨੇ। ਅ, ਫਿਲਹਾਲ ਇਲਾਕੇ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਅ, ਸੀਲ ਕੀਤਾ ਗਿਆ ਵਾ। ਹਾਲਾਂਕਿ ਆਸ-ਪਾਸ ਤੁਸੀਂ ਦੇਖ ਸਕਦੇ ਹੋ ਖਾਲੀ ਇਲਾਕਾ ਹੈਗਾ ਵਾ। ਇਸੇ ਇਲਾਕੇ ਤੋਂ ਜਿਹੜਾ ਵਾ ਗੈਂਗਸਟਰ ਜਿਹੜਾ ਵਾ ਭੱਜਣ ਦੀ ਅ, ਕੋਸ਼ਿਸ਼ ਕਰ ਰਿਹਾ ਸੀ, ਕਿਤੇ ਹੋਰ ਲੋਕੇਸ਼ਨ ਆਪਣੀ ਚੇਂਜ ਕਰਨ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਦੌਰਾਨ ਇਹ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਹ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਜਾਣਕਾਰੀ ਵੀ ਦੇ ਰਹੇ ਨੇ, ਮੀਡੀਆ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਤਾਂ ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਅ, ਤਸਵੀਰਾਂ ਦੱਸ ਦਿਖਾ ਰਹੇ ਹਾਂ। ਤਾਂ ਧਨਾਸੂ ਰੋਡ ਹੈਗਾ ਜਿਹੜਾ ਕਿ ਚੰਡੀਗੜ੍ਹ ਅ, ਰੋਡ ਦੇ ਨਾਲ ਜੁੜਦਾ ਵਾ। ਤਾਂ ਇਹ ਪਿੰਡ ਜਿੱਥੇ ਅ, ਗੈਂਗਸਟਰ ਜਿਹੜਾ ਵਾ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤਾਂ ਉੱਥੇ ਪੁਲਿਸ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਕਿੰਨੇ ਕੁ ਵਜੇ ਐਨਕਾਊਂਟਰ ਹੋਇਆ ਵਾ, ਕੀ ਸਥਿਤੀ ਸੀ ਉਸ ਵਕਤ, ਕੌਣ ਇਹ ਵਿਅਕਤੀ ਹੈਗਾ?
ਇਹ ਜਿਹੜਾ ਵਿਅਕਤੀ ਹੈਗਾ, ਸੁਮਿਤ ਨਾਂ ਦਾ ਵਿਅਕਤੀ ਹੈ ਜੀ।
ਅਹ ਤੇ he is wanted in F I R number ਪੰਤਾਲੀ, ਜਿਹੜੀ ਕਿ ਦੋ ਨੰਬਰ ਡਿਵੀਜ਼ਨ ਦੇ ਵਿੱਚ ਮਿਤੀ ਵੀਹ ਤਰੀਕ ਨੂੰ, ਵੀਹ ਅਪ੍ਰੈਲ ਨੂੰ ਰਜਿਸਟਰ ਹੋਈ ਸੀ, ਜਿਹਦੇ ਵਿੱਚ ਤੁਸੀਂ ਵੈਲ ਅਵੇਅਰ ਹੋ ਕਿ ਪੁਨੀਤ ਬੈਂਸ ਇੱਕ ਗੈਂਗਸਟਰ ਹੈਗਾ, ਉਹਦੇ ਘਰ ਤੇ ਫਾਇਰਿੰਗ ਹੋਈ ਸੀ ਛੇ ਅਨਨੋਨ ਬੰਦਿਆਂ ਦੇ ਵਿੱਚੋਂ। ਉਹਦੇ ਵਿੱਚ ਜਦੋਂ ਐਫ ਆਈ ਆਰ ਦੋ ਨੰਬਰ ਰਜਿਸਟਰ ਦੋ ਨੰਬਰ ਥਾਣੇ ਵਿੱਚ ਰਜਿਸਟਰ ਹੋਈ ਹੈ ਤੇ ਜਿਹੜੇ ਆਪਣੇ inspector Gurjeet Singh S H O division number ਦੋ ਦੇ ਤੇ ਨਾਲ ਜਿਹੜੀ ਉਹਨਾਂ ਦੀ ਟੀਮ ਹੈਗੀ ਆ, ਇਹਨਾਂ ਨੇ ਸਾਰੀ ਟੈਕਨੀਕਲ ਐਵੀਡੈਂਸ ਇਕੱਠੀ ਕਰਕੇ, ਇਹਨਾਂ ਦੀ ਪਛਾਣ ਕਰਕੇ ਅਨਨੋਨ ਬੰਦਿਆਂ ਨੂੰ ਪਹਿਲਾਂ ਪਛਾਣਿਆ। ਪਛਾਣ ਕੇ ਉਹ 'ਚ ਇਹ ਤਿੰਨ ਬੰਦੇ ਨੋਮੀਨੇਟ ਹੋਏ, ਜਿਨ੍ਹਾਂ ਨੂੰ ਅਸੀਂ, ਇਹ ਚਾਰ ਬੰਦੇ ਨੋਮੀਨੇਟ ਹੋਏ, ਜਿਨ੍ਹਾਂ ਨੂੰ ਤਿੰਨ ਤਰੀਕ ਤੇ ਤਿੰਨ ਬੰਦੇ ਨੂੰ ਆਪਾਂ ਉਨੱਤੀ ਤਰੀਕ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀ। ਉਹ ਸਾਡੇ ਕੋਲ ਰਿਮਾਂਡ ਤੇ ਨੇ। ਉਹਨਾਂ ਦੇ ਡਿਸਕਲੋਜ਼ ਦੇ ਵਿੱਚ ਇਹ ਚੌਥਾ ਬੰਦਾ ਉੱਥੋਂ ਅਬਸਕੌਂਡ ਕਰ ਗਿਆ ਸੀ। ਇਹਦੇ ਮਗਰ ਪੁਲਿਸ ਪਾਰਟੀ ਜਿਹੜੀ ਸਾਡੀ ਥਾਣੇ ਦੀ ਤੇ ਹੋਰ ਸੀਆਈਏ ਟੀਮਾਂ ਲੱਗੀਆਂ ਹੋਈਆਂ ਸੀ। ਤੋਂ ਇਨਫੋਰਮੇਸ਼ਨ ਇੰਸਪੈਕਟਰ ਗੁਰਜੀਤ ਸਿੰਘ ਨੂੰ ਮਿਲੀ ਸਵੇਰੇ ਤੇ ਆਪਣੀ ਪਾਰਟੀ ਲੈ ਕੇ ਆਏ ਸੀਗੇ। ਇਹ ਪਾਰਟੀ ਲੈ ਕੇ ਆਏ ਤੇ ਸਾਹਿਬ ਸਾਹਿਬਾਨਾ ਰੋਡ ਤੇ ਤੇ ਇਹਨੂੰ ਜਦੋਂ ਉਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ, ਰੁਕਣ ਦਾ ਕੀ ਮਤਲਬ, ਜਦੋਂ ਦੇਖਿਆ ਉਹਨੇ ਉਹਨੇ ਬਿਨਾਂ ਕੁਝ ਸੋਚ ਸਮਝੇ ਸਿੱਧਾ ਸਿੱਧਾ ਫਾਇਰ ਉੱਪਰ ਕਰਤਾ ਜੀ। ਤੇ ਪੁਲਿਸ ਨੇ ਵੀ ਪਹਿਲਾਂ ਹਵਾਈ ਫਾਇਰ ਕੀਤਾ, ਐਜ਼ ਪਰ ਇੰਸਪੈਕਟਰ ਗੁਰਜੀਤ ਸਿੰਘ ਜੀ, ਹਵਾਈ ਫਾਇਰ ਕੀਤਾ, ਲੇਕਿਨ ਇਹ ਹਟਿਆ ਨਹੀਂ ਹੈ ਤੇ ਫਿਰ ਪੁਲਿਸ ਨੂੰ ਜਵਾਬੀ ਫਾਇਰ ਵਿੱਚ ਫਾਇਰ ਕਰਨੇ ਪਏ ਜੀ, ਜਿਹੜੀ ਇੱਕ ਗੋਲੀ ਹੈ ਤੇ ਲੱਤ ਤੇ ਲੱਗੀ ਹੈ ਜੀ।
ਸਰ, ਕਿੰਨੇ ਫਾਇਰ ਜਿਹੜੇ ਜਵਾਬੀ ਫਾਇਰ ਹੋਏ
ਟੋਟਲ ਮੇਰੇ ਹਿਸਾਬ ਨਾਲ ਨੌ ਫਾਇਰ ਐਕਸਚੇਂਜ ਹੋਏ ਆ ਜੀ ਦੋਵਾਂ ਦੇ ਵਿੱਚ, ਚਾਰ ਉਹਦੇ ਵੱਲੋਂ ਕੀਤੇ ਗਏ ਨੇ ਤੇ ਪੰਜ ਸਾਡੀ ਪੁਲਿਸ ਪਾਰਟੀ ਵੱਲੋਂ ਕੀਤੇ ਗਏ ਨੇ ਜੀ।
ਦੋਵਾਂ ਦੇ ਵਿੱਚ? ਸਰ, ਇਸ ਕੋ ਕੀ ਕੀ ਬਰਾਮਦ ਹੋਇਆ ਵਾ ਹਥਿਆਰ ਇਹਦੇ ਕੋਲ?
ਬਰਾਮਦ ਜਿਹੜਾ ਵੈਪਨ ਹੈ ਜੀ, ਇਹ- ਇਹ ਜੋ ਲੱਗ ਰਿਹਾ ਵੈਪਨ ਉਹੀ ਹੈ ਮੇਰੇ ਹਿਸਾਬ ਨਾਲ, ਜੋ ਲੱਗ ਰਿਹਾ ਜਿਹੜਾ ਬੱਤੀ ਬੋਰ ਦਾ, ਜਿਹੜੇ ਨੇ ਇਹਨਾਂ ਨੇ ਪੁਨੀਤ ਬੈਂਸ ਦੇ ਫਾਇਰ ਕੀਤਾ ਸੀ ਘਰ ਦੇ ਵਿੱਚ ਜੀ। ਜੀ, ਇਹਦੇ ਗੋਲੀ ਪੱਟ ਤੇ ਲੱਗੀ, ਸੱਜੇ ਪੱਟ ਤੇ ਜੀ।
ਸਰ, ਇਹਦੀ ਗੋਲੀ ਕਿੱਥੇ ਲੱਗੀ ਹੈਗੀ ਹੈ?
ਜੀ, ਸਿਵਲ ਹਸਪਤਾਲ ਨੂੰ ਇਹਦੇ ਕਿਉਂਕਿ ਰਿਕਵਰੀ ਜ਼ਿਆਦਾ ਜ਼ਰੂਰੀ ਹੈ, ਫਸਟ ਏਡ ਕਰਕੇ ਦੇਖੋ ਨੂੰ ਮੈਨੂੰ ਉੱਥੋਂ ਐਂਬੂਲੈਂਸ ਬੁਲਾ ਕੇ ਉਸੇ ਵੇਲੇ ਨੂੰ ਸਿਵਲ ਹਸਪਤਾਲ ludhiana ਸ਼ਿਫਟ ਕਰ ਦਿੱਤਾ ਗਿਆ ਹੈ।
ਲੁਧਿਆਣਾ ਸਿਵਲ ਹਸਪਤਾਲ ਚ। ਸਰ, ਐਕਟਿਵਾ ਵਿਦਆਊਟ ਨੰਬਰ ਜਿਹੜੀ ਦੱਸੀ ਜਾ ਰਹੀ ਹੈ।
ਹਾਂ, ਐਕਟਿਵਾ ਵੀ ਜਿਹੜੇ ਵਿਦਆਊਟ ਨੰਬਰ ਹੈਗੀ ਜੀ, ਦੇਖਦੇ ਹਾਂ ਜੀ ਹੁਣ ਇਹਦੇ ਨਾਂ ਤੇ ਬੋਲਦੀ ਜੀ ਕਿਹਦੇ ਨਾਂ ਤੇ ਹੈਗੀ ਹੈ ਜੀ ਉਹ, ਕਿ ਮੈਂ ਕਿਉਂਕਿ ਇਹ ਜਿਹੜੇ ਇਹ ਵਹੀਕਲ ਯੂਜ਼ ਕਰਦੇ ਨੇ, ਇਹ ਰੇਅਰ ਆਫ ਰੇਅਰ ਕੇਸਿਸ ਹੈ ਕਿ ਹਾਂ ਵੀ ਆਪਣਾ ਵਹੀਕਲ ਯੂਜ਼ ਕਰਦੇ ਕਿ ਨਹੀਂ ਕਰਦੇ। ਇਹ ਬਾਕੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਥਾਣਾ ਜਮਾਲਪੁਰ ਪੁਲਿਸ ਦੇ ਵਿੱਚ ਜਿਹੜੀ ਹੈਗੀ ਇੱਥੇ ਆ ਗਈ ਹੈ, ਉਹਨਾਂ ਦਾ ਏਰੀਆ ਪੈਂਦਾ ਹੈ ਜੀ, ਉਹਨਾਂ ਨੇ ਐਫ I R register ਕਰਨੀ ਹੈ ਤੇ ਉਹ ਇਹਨੂੰ ਇਨਵੈਸਟੀਗੇਸ਼ਨ ਦੌਰਾਨ ਇਹ ਤੱਥ ਨੂੰ ਸਾਹਮਣੇ ਲੈ ਕੇ ਆਉਣਗੇ ਜੀ।
ਸਰ, ਮੁੱਢਲੀ ਜਾਂਚ ਕੀ ਪਤਾ ਲੱਗਾ, ਕਿੱਥੇ ਜਾ ਰਿਹਾ ਸੀ? ਲੋਕੇਸ਼ਨ ਚੇਂਜ ਕਰ ਰਹੀ ਸੀ ਆਪਣੀ?
ਨਹੀਂ, ਜਾਂਚ ਦਾ ਜਾਂਚ ਤਾਂ ਤੁਸੀਂ ਦੇਖੋ ਭੱਜਿਆ ਫਿਰਦਾ, ਜਾਂਚ ਤਾਂ ਹੁਣ ਇਸ ਜਿਹੜਾ ਬੈਟਰ ਜਿਹੜਾ ਇਹਦੇ ਚ ਹੈਗਾ ਉਹ ਹਾਈਲਾਈਟ ਕਰ ਸਕਦਾ ਐਸਐਚਓ ਜਮਾਲਪੁਰ, ਕਿਉਂਕਿ ਪੁਲਿਸ ਸਟੇਸ਼ਨ ਜਮਾਲਪੁਰ ਆ, ਉਹ ਇਨਵੈਸਟੀਗੇਸ਼ਨ ਏਜੰਸੀ, ਇਹ ਇਨਵੈਸਟੀਗੇਸ਼ਨ ਪੁਲਿਸ ਹੈਗੀ ਹੈ ਜੀ, ਕਿਉਂਕਿ ਉਹਨਾਂ ਦਾ ਏਰੀਆ ਹੈਗਾ ਜੀ ਤੇ ਉਹ ਮੁੱਢਲੀ ਪੁੱਛਗਿੱਛ ਉਹਨਾਂ ਨੇ ਕਰਨੀ ਹੈ। ਜਦੋਂ ਉਹ ਕਰਨਗੇ ਤੇ ਕਿਉਂਕਿ ਹਲੇ ਇੰਜਰਡ ਹੈ, ਅਨਫਿਟ ਟੂ ਮਤਲਬ ਗਿਵ ਸਟੇਟਮੈਂਟ ਹੈਗਾ ਜੀ ਇਹ, ਤੇ ਹੁਣ ਜਦੋਂ ਜਾਣਗੇ ਉਹ ਸਟੇਟਮੈਂਟ ਲੈਣਗੇ, ਫਿਰ ਦੱਸਣਗੇ ਕਿ ਹਾਂ ਵੀ ਇਹਦੇ ਨਾਲ ਇੱਥੇ ਬੰਦਾ ਇਕੱਲਾ ਹੀ ਸੀਗਾ ਇਹ ਕਿ ਇਹਦੇ ਨਾਲ ਕੋਈ ਹੋਰ ਵੀ ਸੀਗਾ।
ਬਿਲਕੁਲ, ਦੋ ਨੰਬਰ ਥਾਣੇ ਦੇ ਜਿਹੜੇ ਐਸਐਚਓ ਨੂੰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਾ। ਸਰ, ਕਿਸ ਤਰ੍ਹਾਂ ਪਤਾ ਲੱਗਾ, ਕਿ ਜਾਂਚ ਪਤਾ ਲੱਗਾ ਸੀ ਕਿ ਇਹ ਵਿਅਕਤੀ ਜਿਹੜਾ ਇੱਧਰੋਂ ਜਾ ਰਿਹਾ ਵਾ, ਫਾਇਰਿੰਗ ਜਿਹੜੀ ਆਪਸੀ ਹੋਈ ਹੈ ਤੁਹਾਡੀ?
ਇਹ ਜਿੱਦਾਂ ਤੁਸੀਂ ਜਾਣਦੇ ਹੋ, ਇਹ ਅੱਜ ਤੋਂ ਦਸ ਦਿਨ ਪਹਿਲਾਂ ਕਰੀਬ ਵੀਹ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਜਨਕਪੁਰੀ ਦੇ ਵਿੱਚ। ਛੇ ਮੋਟਰਸਾਈਕਲ ਸਵਾਰ ਲੜਕਿਆਂ ਨੇ ਪੁਨੀਤ ਬੈਂਸ ਗੈਂਗਸਟਰ ਦੇ ਜਿਹੜਾ ਹੈਗਾ ਘਰ ਦੇ ਉੱਪਰ ਫਾਇਰ ਕੀਤੇ ਸੀਗੇ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਚਾਰ ਬੰਦੇ ਫਿਗਰ ਹੋਏ ਸੀ, ਜਿਹਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ ਸੀ, ਚੌਥਾ ਇਹ ਮੌਕੇ ਤੋਂ ਸਕਿਪ ਕਰ ਗਿਆ ਸੀ। ਇਹਦੇ ਮਗਰ ਅਸੀਂ ਪਰਸੋਂ ਸ਼ਾਮ ਦੇ ਹੀ ਲੱਗੇ ਹੋਏ ਸੀ। ਸਾਨੂੰ ਇਨਫੋਰਮੇਸ਼ਨ ਸੀ ਲੁਧਿਆਣੇ ਦੇ ਅਲੱਗ-ਅਲੱਗ ਜਗ੍ਹਾ ਤੇ ਛਿਪ ਰਿਹਾ ਸੀ, ਜਿਹਦੇ ਬਾਰੇ ਲੁਧਿਆਣੇ ਦੇ ਅਲੱਗ-ਅਲੱਗ ਪੁਲਿਸ ਪਾਰਟੀਆਂ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੀਆਂ ਗਾਈਡ ਕਰਕੇ ਭੇਜੀਆਂ ਜਾ ਰਹੀਆਂ ਸੀ। ਅੱਜ ਸਵੇਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਸਾਹਮਣਾ ਪਿੰਡ ਦੇ ਨੇੜੇ ਕਿਤੇ ਜਿਹੜਾ ਹੈ ਛੁਪਿਆ ਜਾਂ ਨਿਕਲੇਗਾ। ਉਸ ਹਿਸਾਬ ਨਾਲ ਅਸੀਂ ਇੱਥੇ ਜਿਹੜਾ ਹੈਗਾ ਆਪਣੇ ਟਰੈਪ ਲਾਇਆ ਸੀ, ਤਾਂ ਇਹਨੂੰ ਦੇਖਿਆ। ਜਦੋਂ ਦੇਖਿਆ ਤਾਂ ਇਹਨੂੰ ਅਸੀਂ ਆਪਣੇ ਸਰੈਂਡਰ ਕਰਨ ਲਈ ਗਿਆ ਤਾਂ ਇਹਨੇ ਪੁਲਿਸ ਦੇ ਉੱਪਰ ਫਾਇਰਿੰਗ ਕਰਤੀ।
ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ?
ਇਹਨੂੰ ਸਰੈਂਡਰ ਅਸੀਂ ਕਰਨ ਨੂੰ ਕਿਹਾ ਵੀ ਤੇਰੇ ਖਿਲਾਫ ਐਫ ਆਈ ਆਰ ਦਰਜ ਆ ਤੇ ਤੂੰ ਸਰੈਂਡਰ ਕਰ। ਇਹਨੇ ਸਰੈਂਡਰ ਕਰਨ ਤੋਂ ਇਨਕਾਰ ਕਰਤਾ ਤੇ ਸਿੱਧੀ ਫ- ਜਿਹੜੀ ਫ- ਸਾਡੀ ਸਰਕਾਰੀ ਗੱਡੀ ਹੈਗੀ, ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਿਹੜਾ ਗੱਡੀ
ਚੱਲਦੀ ਐਕਟਿਵਾ ਤੇ ਇਹਨੇ ਪਹਿਲਾਂ ਪੁਲਿਸ ਦੀ ਗੱਡੀ ਤੇ?
ਬੱਤਰ ਉਤਰ ਗਏ ਸਕੂਟਰ ਤੋਂ।
ਅੱਛਾ, ਉਹ ਤਾਂ ਕਹਿੰਦੇ ਪਹਿਲਾਂ ਫਾਇਰ ਕਰਤਾ ਨਾਲ।
ਜੀ ਹਾਂਜੀ ਹਾਂਜੀ ਅਸੀਂ ਫਿਰ ਸਰੈਂਡਰ ਕਰਨ ਨੂੰ ਹਵਾਈ ਫਾਇਰ ਕੀਤਾ ਨੇ, ਉਸ ਦੇ ਬਾਵਜੂਦ ਫਿਰ ਪੁਲਿਸ ਤੇ ਲਗਾਤਾਰ ਫਾਇਰਿੰਗ ਕੀਤੀ। ਉਹਦੀ ਕਾਊਂਟਰ ਫਾਇਰਿੰਗ ਦੇ ਵਿੱਚ ਫਿਰ ਇਹਦੇ ਲੱਗੀ ਜੀ।
ਲੱਤ ਗੋਲੀ। ਸਰ, ਇਹ ਜਿਹੜਾ ਵੈਪਨ ਬਰਾਮਦ ਹੋਇਆ, ਉਹ ਵੀ ਕਬਜ਼ੇ 'ਚ ਲੈ ਲਿਆ, ਕੀ ਹੈਗਾ?
ਉਹ ਜਮਾਲ ਪੁਲਿਸ ਸਟੇਸ਼ਨ ਵੱਲੋਂ ਸਰ ਲੈ ਲਿਆ ਗਿਆ ਹੈਗਾ ਜੀ।
ਇਹ ਕਿੰਨੇ ਕੁ ਹੁਣ ਵਿਅਕਤੀ ਇਸ ਤੇ, ਇਹ ਜਿਹੜਾ ਪੁਨੀਤ ਗ- ਜਿਹੜਾ ਗੈਂ- ਗੈਂਗਸਟਰ ਸੀ, ਉਹਦੇ ਘਰ ਤੇ ਹਮਲਾ ਹੋਇਆ, ਕਿੰਨੇ ਵਿਅਕਤੀ ਹੋਰ ਲੋੜਵੰਦ ਹੈਗੇ ਨੇ?
ਨਹੀਂ, ਜਿੱਦਾਂ ਏਸੀਪੀ ਸਾਹਿਬ ਨੇ ਸਾਨੂੰ ਦੱਸਿਆ ਹੈਗਾ ਵੀ ਹਲੇ ਤੱਕ ਇਹ ਚੈਨ ਹੈਗੀ, ਅੱਗੇ ਤੋਂ ਅੱਗੇ ਜਿੱਦਾਂ ਇਨਵੈਸਟੀਗੇਸ਼ਨ ਕਰਦੇ ਆ, ਉਹ ਅੱਗੇ ਨਵੇਂ ਨਵੇਂ ਬੰਦੇ ਫਿਗਰ ਹੁੰਦੇ ਆ। ਫਿਲਹਾਲ ਇਸ ਕੇਸ ਦੇ ਵਿੱਚ ਛੇ ਜਿਹੜੇ ਦੋਸ਼ੀ ਨੋਮੀਨੇਟ ਹੋਏ, ਜਿਨ੍ਹਾਂ ਵਿੱਚੋਂ ਚਾਰ ਅਰੈਸਟ ਹੋ ਚੁੱਕੇ ਆ।
ਸਰ, ਇਹ ਕਿਹੜੇ ਗੈਂਗਸਟਰ ਦੇ ਨਾਲ ਜੁੜਿਆ ਹੈ? ਕੋਈ ਗੈਂਗਸਟਰ ਨਾਮ?
ਨਹੀਂ, ਹਲੇ ਇਸ ਚੀਜ਼ ਦਾ ਕੋਈ ਕਲੀਅਰ ਨਹੀਂ ਹੋਇਆ ਜੀ। ਜੀ।
ਤਾਂ ਬਿਲਕੁਲ ਅ, ਜਿਹੜੇ ਅਫਸਰ ਨੇ ਜਿਨ੍ਹਾਂ ਨੇ ਇਹ ਅ, ਜਵਾਬੀ ਕਾਰਵਾਈ ਕੀਤੀ ਆ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਮੌਕੇ ਤੇ ਤੁਸੀਂ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਪੁਲਿਸ ਨੇ ਇਸ ਇਲਾਕੇ ਨੂੰ ਸੀਲ ਕੀਤਾ ਹੋਇਆ ਵਾ। ਫੋਰੈਂਸਿਕ ਟੀਮਾਂ ਵੱਲੋਂ ਜਿਹੜੇ ਨੇ ਸੱਤ ਤੋਂ ਅੱਠ ਜਿਹੜੇ ਖੋਲ ਆਪਣੇ ਕਬਜ਼ੇ ਦੇ ਵਿੱਚ ਲਿੱਤੇ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਅ, ਪੂਰੀ ਜਾਂਚ ਜਿਹੜੀ ਇਸ ਵਕਤ ਅ, ਕਰ ਲਿੱਤੀ ਗਈ ਆ। ਫੋਰੈਂਸਿਕ ਟੀਮ ਨੇ ਪੂਰੀ ਜਾਂਚ ਕੀਤੀ ਆ। ਅ, ਹੁਣ ਇੱਥੋਂ ਅ, ਅ, ਜਿਹੜਾ ਉਸ ਦਾ ਐਕਟਿਵਾ ਉਸ ਨੂੰ ਅ, ਕਬਜ਼ੇ ਦੇ ਵਿੱਚ ਲਿੱਤਾ ਜਾ ਰਿਹਾ ਵਾ। ਇਹੀ ਉਹ ਗੱਡੀ ਆ ਜਿੱਥੇ ਫਾਇਰਿੰਗ ਹੋਈ ਹੈ, ਜੋ ਜਵਾਬੀ ਕਾਰਵਾਈ ਹੋਈ ਹੈ। ਇਸ ਗੱਡੀ ਦੇ ਉੱਤੇ ਵੀ ਅ, ਗੋਲੀ ਦੇ ਨਿਸ਼ਾਨ ਜਿਹੜੇ ਨੇ ਉਹ ਅ, ਲੱਗੇ ਨੇ। ਇੱਥੇ ਵੀ ਜਿਹੜੀ ਗੋਲੀ ਲੱਗੀ ਹੈ ਜੀ ਇੱਥੇ? ਹਾਂ, ਤਾਂ ਬਿਲਕੁਲ ਇਹ ਇੱਕ ਗੋਲੀ ਜਿਹੜੀ ਆ ਇਸ ਅ, ਗੱਡੀ ਤੇ ਲੱਗੀ ਹੈ। ਤਾਂ ਪੁਲਿਸ ਵੱਲੋਂ ਅ, ਇਸ ਗੱਡੀ ਤੇ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਗਈ ਆ। ਅ, ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਤਾਂ ਉੱਥੇ ਅ, ਦੂਸਰੀ ਤਰਫ ਤੁਹਾਨੂੰ ਦੀਵਾਰ ਤੇ ਅ, ਤਸਵੀਰ ਦਿਖਾ ਦਿੰਦੇ ਆ। ਅ, ਇੱਕ ਗੋਲੀ ਜਿਹੜੀ ਆ ਇਸ ਅ, ਦੀਵਾਰ ਦੇ ਉੱਤੇ ਹੈਗੀ ਆ। ਤਾਂ ਇਹ ਇਸ ਦੀਵਾਰ ਦੇ ਉੱਤੇ ਵੀ ਗੋਲੀ ਦਾ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਅ, ਇੱਥੋਂ ਵੀ ਇੱਕ ਖੋਲ ਜਿਹੜਾ ਵਾ ਪੁਲਿਸ ਨੇ ਅ, ਬਰਾਮਦ ਕੀਤਾ ਵਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ, ਅ, ਜਿੱਥੇ ਇੱਥੇ ਪੁਲਿਸ ਨੇ ਆਪਣੇ ਅ, ਨਿਸ਼ਾਨ ਜਿਹੜੇ ਨੇ ਲਗਾਏ ਨੇ। ਕੁਝ ਬਲੱਡ ਦੇ ਨਿਸ਼ਾਨ ਜਿਹੜੇ ਅਸੀਂ ਦਿਖਾ ਨਹੀਂ ਸਕਦੇ। ਕੁਝ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਾਹਰਲੀਆਂ ਨੇ। ਤਾਂ ਇਹੀ ਉਹ ਐਕਟਿਵਾ ਵਾ ਜਿਸ ਐਕਟਿਵਾ ਤੇ ਉਹ ਜਾ ਰਿਹਾ ਸੀਗਾ। ਤਾਂ ਅੱਗੇ ਜਿਹੜੀ ਨੰਬਰ ਪਲੇਟ ਆ ਤੁਸੀਂ ਦੇਖ ਸਕਦੇ ਹੋ, ਨੰਬਰ ਪਲੇਟ ਵੀ ਜਿਹੜੀ ਆ ਉਹ ਅ, ਖਰਾਬ ਕੀਤੀ ਗਈ ਆ ਕਿ ਤਾਂ ਕਿ ਪਹਿਚਾਣ ਨਾ ਹੋ ਸਕੇ ਕਿ ਇਸ ਐਕਟਿਵਾ ਤੇ ਇਹ ਐਕਟਿਵਾ ਕਿਹਦੇ ਨਾਮ ਤੇ ਹੈਗੀ ਆ, ਕੌਣ ਹੈਗਾ ਵਾ। ਤਾਂ ਪਿੱਛੇ ਵੀ ਨੰਬਰ ਪਲੇਟ ਇਸ ਦੀ ਨਹੀਂ ਹੈਗੀ ਹੈ। ਇਹ ਤਸਵੀਰਾਂ ਜੋ ਅ, ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕਰ ਰਹੇ ਹਾਂ। ਤਾਂ ਇਸੀ ਐਕਟਿਵਾ ਤੇ ਸਵਾਰ ਹੋ ਕੇ ਇਹ ਗੈਂਗਸਟਰ ਜਿਹੜਾ ਵਾ ਅ, ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜੋ ਪੁਲਿਸ ਨੇ ਦੱਸਿਆ ਕਿ ਇਸ ਨੂੰ ਅ, ਫਿਲਹਾਲ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਅ, ਸਰੈਂਡਰ ਕਰਨ ਦੀ ਉਹਨੂੰ ਕਿਹਾ ਗਿਆ ਕਿ ਤੂੰ ਸਰੈਂਡਰ ਕਰ ਦੇ, ਪਰ ਉਸਨੇ ਸਰੈਂਡਰ ਨਹੀਂ ਕੀਤਾ ਤਾਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਇੱਕ ਫਾਇਰਿੰਗ ਤੋਂ ਬਾਅਦ ਜਦੋਂ ਜਿਸ ਨੇ ਦੂਸਰਾ ਫਾਇਰ ਕੀਤਾ ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਜਿਹੜਾ ਵਾ ਜਵਾਬ ਦਿੱਤਾ ਗਿਆ। ਹਵਾ ਦੇ ਵਿੱਚ ਪਹਿਲਾਂ ਫਾਇਰ ਕੀਤਾ ਗਿਆ ਕਿ ਤੂੰ ਸਰੈਂਡਰ ਕਰ ਦੇ, ਨਹੀਂ ਕੀਤਾ ਤਾਂ ਉਸ ਵਕਤ ਉਸਨੇ ਫਿਰ ਪੁਲਿਸ ਦੇ ਉੱਤੇ ਗੋਲੀਆਂ ਚਲਾਉਣੀ ਸ਼ੁਰੂ ਕੀਤੀਆਂ। ਤਾਂ ਪੁਲਿਸ ਨੇ ਜਵਾਬੀ ਕਾਰ ਕਰ- ਕਾਰ- ਕਾਰਵਾਈ ਕਰਦੇ ਹੋਏ ਉਸ ਦੀ ਇੱਕ ਲੱਤ ਤੇ ਜਿਹੜੀ ਗੋਲੀ ਲੱਗੀ, ਉਸ ਤੋਂ ਬਾਅਦ ਉਹ ਡਿੱਗਿਆ ਤਾਂ ਪੁਲਿਸ ਨੇ ਉਸ ਨੂੰ ਤੁਰੰਤ ਜਿਹੜਾ ਵਾ ਅ, ਗ੍ਰਿਫਤਾਰ ਜਿਹੜਾ ਵਾ ਕਰ ਲਿੱਤਾ ਵਾ। ਦੱਸ ਦਈਏ ਕਿ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀ। ਵੀਹ ਤਰੀਕ ਦਾ ਮਾਮਲਾ ਵਾ। ਪੁਨੀਤ ਬੈਂਸ ਜਿਹੜਾ ਕਿ ਦੋ ਨੰਬਰ ਥਾਣੇ ਦੇ ਕੋਲ ਰਹਿੰਦਾ ਵਾ, ਉਸ ਤੇ ਘਰ ਦੇ ਉੱਤੇ ਹਮਲਾ ਹੋਇਆ ਸੀ। ਪੁਨੀਤ ਬੈਂਸ ਵੀ ਜਿਹੜਾ ਵਾ ਗੈਂਗਸਟਰ ਹੈਗਾ, ਉਸ ਤੇ ਘਰ ਦੇ ਉੱਤੇ ਅ, ਪੰਜ ਤੋਂ ਛੇ ਵਿਅਕਤੀਆਂ ਨੇ ਹਮਲਾ ਕੀਤਾ ਸੀ, ਉਸ ਦੇ ਘਰ ਦੇ ਬਾਹਰ ਫਾਇਰ ਕੀਤੇ ਸੀਗੇ। ਤਾਂ ਉਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ। ਪੁਲਿਸ ਅ, ਇਹਨਾਂ ਵਿਅਕਤੀਆਂ ਦੀ ਭਾਲ ਕਰ ਰਹੀ ਸੀ। ਤਾਂ ਪੁਲਿਸ ਨੇ ਉਸ ਮਾਮਲੇ ਦੇ ਵਿੱਚ ਦੋ ਅ, ਅ, ਜੋ ਵਿਅਕਤੀ ਨੇ ਉਹ ਗ੍ਰਿਫਤਾਰ ਪਹਿਲਾਂ ਹੀ ਕਰ ਲਏ ਸੀ। ਉਸ ਤੋਂ ਬਾਅਦ ਉਹਨਾਂ ਦੀ ਨਿਸ਼ਾਨਦੇਹੀ ਤੇ ਅ, ਇੱਕ ਹੋਰ ਵਿਅਕਤੀ ਦੀ ਜਿਹੜੀ ਤਲਾਸ਼ ਜਿਹੜੀ ਹੈ ਕੀਤੀ ਜਾ ਰਹੀ ਸੀ, ਅ, ਜੋ ਇਹ ਵਿਅਕਤੀ ਜਿਸ ਨੂੰ ਹੁਣ ਪੁਲਿਸ ਨੇ ਜਵਾਬੀ ਮੁਕਾਬਲੇ ਦੇ ਵਿੱਚ ਅ, ਗ੍ਰਿਫਤਾਰ ਕਰ ਲਿਆ ਵਾ। ਹਾਲਾਂਕਿ ਇਹ ਕਿਹੜੇ ਗੈਂਗ ਦੇ ਨਾਲ ਜੁੜਿਆ ਹੋਇਆ ਵਾ, ਇਸ ਦੀ ਜਾਂਚ ਕੀਤੀ ਜਾ ਰਹੀ ਆ। ਇਸ ਦੇ ਕੋਲੋਂ ਅਸਲਾ ਕਿੱਥੋਂ ਆਇਆ, ਇਹ ਐਕਟਿਵਾ ਅ, ਕਿਸ ਦੇ ਨਾਮ ਤੇ ਹੈਗੀ ਆ, ਪੁਲਿਸ ਇਸ ਮਾਮਲੇ ਦੇ ਵਿੱਚ ਅ, ਪੂਰੀ ਜਾਂਚ ਕਰ ਰਹੀ ਆ ਤਾਂ ਵੱਡੇ ਖੁਲਾਸੇ ਜਿਹੜੇ ਆ ਹੋਣ ਦੀ ਉਮੀਦ ਹੈਗੀ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਧਨਾਸੂ।